ਅੱਜ ਪੰਜਾਬ ਨੂੰ ਹਰ ਘਰ ਦੇ ਵਿੱਚ ਇੱਕ ਭਗਤ ਸਿੰਘ ਦੀ ਲੋੜ ਆ ਔਰ ਉਹਦੇ ਉੱਤੇ ਮੈਂ ਗਾਣਾ ਵੀ ਲਿਖਿਆ ਵਾ ਜੀ।
ਹੂੰ ਸੁਣਾ ਦਿਓ ਗੀਤ ਗੀਤ ਸੁਣਾ ਦਿਓ।
ਤੇ ਉਹ ਗੀਤ ਹੈ ਨਸ਼ੇ ਦੇ ਖਿਲਾਫ।
ਜੀ ਜੀ ਜੀ।
ਕਹਿੰਦੇ ਤਹਿਸ ਮਹਿਸ ਸਭ ਹੋ ਗਏ, ਤਹਿਸ ਮਹਿਸ ਮਤਲਬ ਸਮਝ ਨਹੀਂ ਲੱਗਦਾ ਵੀ ਜਿੱਦਾਂ ਰਾਜਨੀਤੀ ਚੱਲ ਰਹੀ ਹੈ।
ਹੂੰ।
ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ੍ਹ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ ਸੋਡੇ ਖਾਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀਏ, ਡੇਰਿਆਂ ਦੇ ਵਿੱਚ ਹੁੰਦੀ ਦੇਖੀ ਧੱਕੇਸ਼ਾਹੀਏ। ਹੀਰ ਸੇਫ ਨਹੀਂ ਜਾਂਦੀ ਮਿੱਤਰਾ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ।